Punjab ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਵਿਗਲ ਵੱਜ ਚੁੱਕਿਆ। ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਵੀ ਅੱਜ ਜਿਹੜੇ ਹੈਗੇ ਨੋਮੀਨੇਸ਼ਨ ਜਿਹੜੇ ਭਰਨੇ ਸ਼ੁਰੂ ਹੋ ਗਏ ਨੇ। ਐਨਓਸੀਆਂ ਲੋਕ ਜਿਹੜੇ ਹੈਗੇ ਲੈਣ ਵਾਸਤੇ ਪਹੁੰਚਣ ਲੱਗੇ ਨੇ, ਕਿਉਂਕਿ ਜਿਨ੍ਹਾਂ ਕੈਂਡੀਡੇਟਾਂ ਨੇ ਇਲੈਕਸ਼ਨ ਲੜ ਰਹੇ ਨੇ ਉਹ NOC ਲੈਣ ਵਾਸਤੇ ਪਹੁੰਚੇ ਨੇ। ਸੁਸ਼ੀਲ ਨਈਅਰ ਜੀ ਸਾਡੇ ਨਾਲ ਮੌਜੂਦ। ਨਈਅਰ ਸਾਹਿਬ, ਵਿਗਲ ਵੱਜ ਚੁੱਕਿਆ ਹੈ ਤੇ ਅੱਜ NOC ਲੈਣ ਵਾਸਤੇ ਪਹੁੰਚੇ ਹੋ, ਕੀ ਲੱਗ ਰਿਹਾ ਕਿ ਸ਼ਾਂਤਮਈ ਤਰੀਕੇ ਨਾਲ ਹੁਣ ਇਲੈਕਸ਼ਨ ਹੋ ਸਕਦੇ ਨੇ?
ਦੇਖੋ ਜੀ, ਇਹ ਜਿਹੜਾ ਤੁਸੀਂ ਸ਼ਬਦ ਬੋਲਿਆ ਸ਼ਾਂਤਮਈ, ਇਹ ਮੈਂ ਕਹਿੰਦਾ punjab ਦੇ ਤੇ ਪਟਿਆਲਾ ਦੇ ਇਤਿਹਾਸ ਦੇ ਵਿੱਚ ਸਵਰਨਮਈ ਅੱਖਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਹੈ ਨਾਮ ਲਿਖਿਆ ਜਾਏਗਾ ਕਿ ਅਗਰ ਆਮ ਆਦਮੀ ਪਾਰਟੀ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਸਾਫ਼ ਤਰੀਕੇ ਨਾਲ ਕਰਾਂਦੀ ਹੈ ਤੇ ਜਿੱਤਦੀ ਹੈ, ਅਸੀਂ ਕਹਾਂਗੇ ਕਿ ਪਿਛਲੇ 2.5 ਸਾਲ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਲੋਕ ਹਿੱਤ ਦੇ ਫੈਸਲੇ ਲਿੱਤੇ ਆ, ਆਮ ਜਨਮਾਨਸ ਲਈ ਜਿਹੜਾ ਹੈ ਸਰਕਾਰ ਨੇ ਕੰਮ ਕਰਿਆ। ਮਗਰ ਪਿਛਲੇ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਹਾਲਾਤ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੇ ਵਿੱਚ ਦੇਖਣ ਨੂੰ ਮਿਲਦੇ ਆ ਕਿ ਬੂਥ ਕੈਪਚਰਿੰਗ ਤੋਂ ਬਿਨਾਂ ਕੋਈ ਵੀ ਸਰਕਾਰ ਪਿਛਲੇ 15 ਸਾਲਾਂ ਦੇ ਵਿੱਚ ਐਮਸੀ ਦੇ ਇਲੈਕਸ਼ਨ ਜਿਹੜੇ ਆ ਆਪਣੇ ਕੌਂਸਲਰਾਂ ਨੂੰ ਜਿਹੜੀ ਆ ਨਹੀਂ ਲੜਾ ਪਾਈ, ਕਿਉਂਕਿ ਸਰਕਾਰ ਦੇ ਕੀਤੇ ਕੰਮ ਜਿਹੜੇ ਆ ਨਾ, ਜਦ ਆਪਾਂ ਪਟਿਆਲੇ ਸ਼ਹਿਰ ਦੀ ਗੱਲ ਕਰੀਏ ਤਾਂ ਸਮਾਜ ਦੇ ਵਿੱਚ ਜਦ ਜਾਵਾਂਗੇ, ਅਗਰ ਸਹੀ ਤਰੀਕੇ ਨਾਲ ਇਹ VOTING ਕਰਾਣਗੇ ਤਾਂ ਜਦ ਸ਼ਾਮ ਨੂੰ ਰਿਜ਼ਲਟ ਆਏਗਾ ਉਦੋਂ ਪਤਾ ਲੱਗ ਜਾਏਗਾ ਕਿ ਸਰਕਾਰ ਕਿੰਨੇ ਪਾਣੀ ਦੇ ਵਿੱਚ ਹੈ। ਮਗਰ ਅੱਜ ਦੀ ਡੇਟ ਦੇ ਵਿੱਚ ਜੋ ਸਾਨੂੰ ਸੁਣਨ ਨੂੰ ਦੇਖਣ ਨੂੰ ਮਿਲਦਾ ਹੈ ਕਿ ਪਟਿਆਲੇ ਦੇ ਵਿੱਚ ਨਗਰ ਨਿਗਮ ਚੋਣਾਂ ਜਿਹੜੀਆਂ ਹੈ ਸਾਫ਼ ਸੁਥਰੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਮੈਨੂੰ ਨਹੀਂ ਲੱਗਦਾ ਕਿ ਕਰਾਊਗੀ।
ਤੁਹਾਡੇ ਵੱਲੋਂ ਕਿਹੜੀ ਪਾਰਟੀ ਵੱਲੋਂ ਜਿਹੜੀ ਇਲੈਕਸ਼ਨ ਲੜੀ ਹੈ ਜੀ?
ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਹਾਂ ਜੀ। ਭਾਰਤੀ ਜਨਤਾ ਪਾਰਟੀ ਤੋਂ ਅਸੀਂ ਟਿਕਟ ਅਪਲਾਈ ਕਰ ਰਹੇ ਹਾਂ। ਅਗਰ ਸਾਨੂੰ ਭਾਰਤੀ ਜਨਤਾ ਪਾਰਟੀ ਟਿਕਟ ਦੇਵੇਗੀ ਤਾਂ ਜਿਹੜੇ ਵਾਰਡ 'ਚੋਂ ਅਸੀਂ ਟਿਕਟ ਲੜ ਰਹੇ ਹਾਂ, ਅਪਲਾਈ ਕਰ ਰਹੇ ਹਾਂ, ਅਸੀਂ ਤਨ ਮਨ ਧਨ ਦੇ ਨਾਲ ਡਟ ਕੇ ਜਿਹੜਾ ਹੈ ਅਸੀਂ ਇਲੈਕਸ਼ਨ ਲੜਾਂਗੇ। ਸਮਾਜ ਸਾਡੇ ਨਾਲ ਹੈ। ਮੈਂ ਤੁਹਾਨੂੰ ਦੱਸਿਆ ਨਾ, ਤੁਸੀਂ ਗੱਲ ਕਿਹਾ ਕਿ ਕਿਆ ਚੋਣਾਂ ਇਮਾਨਦਾਰੀ ਨਾਲ ਕਰਾਏਗੀ। ਇਹ ਗੱਲ ਜਿਹੜੀ ਹੈ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਕਿ ਭਗਵੰਤ ਮਾਨ ਜੀ, ਪਿਛਲੇ 2.5 ਸਾਲ ਤੋਂ ਤੁਸੀਂ ਗੱਦੀ ਦੇ ਉੱਪਰ ਬੈਠੇ ਹੋ, ਤੁਸੀਂ ਹਰ ਸਪੀਚ ਦੇ ਵਿੱਚ ਕਹਿੰਦੇ ਹੋ ਕਿ ਮੈਂ punjab ਦੀ ਰਾਜਨੀਤੀ ਜਿਹੜੀ ਆ ਉਹ ਬਦਲਤੀ, ਨੁਹਾਰ punjab ਦੀ ਬਦਲਤੀ। ਇੱਕ ਨਵੀਂ ਪਹਿਲ ਤੁਸੀਂ ਦੇਖੋ, ਕਿਸੇ ਨਾ ਕਿਸੇ ਨੂੰ ਪਹਿਲ ਕਰਨੀ ਪੈਂਦੀ ਹੈ। ਪੁਰਾਣੇ ਕਾਂਗਰਸ ਵਾਲਿਆਂ ਨੇ, ਅਕਾਲੀ ਦਲ ਵਾਲਿਆਂ ਨੇ ਜਿਹੜਾ ਇੱਕ ਰਵਾਇਤ ਚਲਾਈ ਸੀਗੀ, ਅਸੀਂ ਬੂਥ ਕੈਪਚਰਿੰਗ ਕਰਕੇ ਹੀ ਕੌਂਸਲਰ ਬਣਾ ਸਕਦੇ ਹਾਂ, ਸਿੱਧੇ ਤਰੀਕੇ ਨਾਲ ਕੌਂਸਲਰ ਨਹੀਂ ਬਣਾ ਸਕਦੇ। ਮੈਂ ਕਹਾਂਗਾ ਕਿ ਭਗਵੰਤ ਮਾਨ ਸਰਕਾਰ ਤੇ ਪਟਿਆਲਾ ਸ਼ਹਿਰ ਦੇ ਐਮਐਲਏ ਅਜੀਤਪਾਲ ਸਿੰਘ ਕੋਹਲੀ ਜੀ ਨੂੰ ਵੀ ਮੈਂ ਬੇਨਤੀ ਕਰਾਂਗਾ ਇਸ ਵੀਡੀਓ ਦੇ ਮਾਧਿਅਮ ਨਾਲ ਕਿ ਤੁਸੀਂ ਸਮਾਜ ਦੇ ਵਿੱਚ ਜਾਂਦੇ ਹੋ, ਤੁਸੀਂ ਕਹਿੰਦੇ ਹੋ ਕਿ ਅਸੀਂ ਬਹੁਤ ਕੰਮ ਕਰਾਏ ਹੈ। ਪਟਿਆਲੇ ਸ਼ਹਿਰ ਦੇ ਵਿੱਚ ਜਦ ਦੇ ਉਹ ਐਮਐਲਏ ਬਣੇ ਕਿ ਕਹਿੰਦੇ ਅਸੀਂ ਬਹੁਤ ਕੰਮ ਕਰਾਏ ਹੈ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਗਰ ਤੁਸੀਂ ਸਰਕਾਰ ਨੇ ਤੁਹਾਨੇ ਕੋਈ ਕੰਮ ਕਰਾਏ ਹੈ ਤਾਂ ਤੁਸੀਂ ਇਮਾਨਦਾਰੀ ਨਾਲ ਚੋਣਾਂ ਕਰਾਓ ਤੇ ਸ਼ਾਮ ਨੂੰ ਜਿਹੜਾ ਰਿਜ਼ਲਟ ਆਏਗਾ ਉਹਦੇ ਵਿੱਚ ਤੁਹਾਡੇ ਕੈਂਡੀਡੇਟ ਜਿੱਤ ਕੇ ਨਿਕਲਦੇ ਆ ਤਾਂ ਅਸੀਂ ਸਾਡੇ ਮਨ ਨੂੰ ਜਿਹੜੀ ਹੈ ਸੰਤੁਸ਼ਟੀ ਮਿਲੇਗੀ ਕਿ ਹਾਂ, ਸਾਨੂੰ ਆਮ ਜਨਮਾਨਸ ਨੇ ਹਰਾਇਆ।
ਨਾ ਕਿ ਤੁਹਾਡੇ ਪ੍ਰਸ਼ਾਸਨ ਨੇ, ਧੱਕੇਸ਼ਾਹੀ ਨੇ ਹਰਾਇਆ, ਕਿਉਂਕਿ ਲੰਬੇ ਸਮੇਂ ਦਾ ਇਤਿਹਾਸ ਹੈ ਪਟਿਆਲੇ ਸ਼ਹਿਰ ਦਾ ਕਿ ਬੂਥ ਕੈਪਚਰਿੰਗ ਜਿਹੜੀ ਹੈ ਉਹ ਇੱਕ ਸਰਕਾਰਾਂ ਦਾ ਇੱਕ ਨਿਯਮ ਬਣ ਗਿਆ ਕਿ ਬੂਥ ਕੈਪਚਰਿੰਗ ਕਰਕੇ ਹੀ। ਹੁਣ ਸੁਣਨ ਨੂੰ ਆ ਰਿਹਾ ਹੈ, ਕਹਿੰਦੇ ਪਿਛਲੀ ਵਾਰ 60 ਚੋਂ 59 ਸੀਟਾਂ ਕਾਂਗਰਸ ਨੇ ਜਿੱਤੀਆਂ ਸੀਗੀਆਂ, ਤਾਂ ਕਹਿੰਦੇ ਕਿ ਅਸੀਂ ਜਿੱਦਾਂ ਪਿਛਲੀ ਸਰਕਾਰ ਨੇ ਪਿਆਰ ਨਾਲ ਇਲੈਕਸ਼ਨ ਕਰਾਏ ਸੀਗੇ ਕਿ ਅਸੀਂ ਵੀ ਉੱਦਾਂ ਹੀ ਇਲੈਕਸ਼ਨ ਕਰਾਵਾਂਗੇ, ਤਾਂ ਕਹਿੰਦੇ ਕਿ ਅਸੀਂ 60 ਦੇ ਵਿੱਚੋਂ 60 ਵਾਰਡ ਜਿਹੜੇ ਜਿੱਤਾਂਗੇ, ਉਹ ਬਿਨਾਂ ਬੂਥ ਕੈਪਚਰਿੰਗ ਤੋਂ ਨਹੀਂ ਜਿੱਤੇ ਜਾ ਸਕਦੇ।
ਹੋਰ ਵੀ ਕੈਂਡੀਡੇਟ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸੰਦੀਪ ਜੀ, ਕੀ ਲੱਗ ਰਿਹਾ ਕਿ ਇਲੈਕਸ਼ਨ ਹੋ ਸਕਦੇ ਹੈ ਸ਼ਾਂਤਮਈ ਤਰੀਕੇ ਨਾਲ, ਕਿ ਕੋਈ ਗੁੰਡਾਗਰਦੀ ਨਹੀਂ ਹੋਈ?
ਸਾਨੂੰ ਹੁਣ ਤੱਕ ਤਾਂ ਲੱਗ ਨਹੀਂ ਰਿਹਾ ਜੀ। ਹੁਣ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਫੋਨ ਆ ਰਹੇ ਹੈ ਪੁਲਿਸ ਪ੍ਰਸ਼ਾਸਨ ਦੇ ਕਿ ਹਾਂ, ਤੁਸੀਂ ਫਾਰਮ ਨਾ ਭਰੋ, ਨਹੀਂ ਤਾਂ ਤੁਹਾਡੇ ਤੇ ਐਕਸ਼ਨ ਲਿੱਤਾ ਜਾਏਗਾ, ਤੁਹਾਡੇ ਤੇ ਪਰਚਾ ਪਾਇਆ ਜਾਏਗਾ। ਮੈਂ ਤੁਹਾਨੂੰ ਐਡਵਾਂਸ 'ਚ ਕਹਿ ਰਿਹਾ ਕਿ ਸਾਡੇ ਤੇ 100% ਕੋਈ ਨਾ ਕੋਈ ਕਾਰਵਾਈ ਹੋਏਗੀ।
ਕਾਰਨ ਕੀ ਲੱਗ ਰਿਹਾ ਕਿ ਕਿਉਂ ਪਾਇਆ ਜਾਏਗਾ? ਕਿਹੜੀ ਪਾਰਟੀ ਵੱਲੋਂ ਤੁਸੀਂ ਇਲੈਕਸ਼ਨ?
ਅਸੀਂ ਭਾਰਤੀ ਜਨਤਾ ਪਾਰਟੀ ਬੀਜੇਪੀ ਵੱਲੋਂ ਇਲੈਕਸ਼ਨ ਲੜ ਰਹੇ ਹਾਂ ਤੇ ਇਹ ਸਾਡਾ ਲੋਕਾਂ ਦੇ ਵਿੱਚ ਸਹਿਚਾਰ ਹੈਗਾ। ਅਸੀਂ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਹਾਂ। ਕੋਈ ਵੀ ਐਸਾ ਬੰਦਾ ਨਹੀਂ ਹੈ ਸਾਡੇ ਵਾਰਡ ਦੇ ਵਿੱਚ ਜਿਹੜਾ ਕਹਿ ਦੇ ਕਿ ਅਸੀਂ ਇਸ ਬੰਦੇ ਤੋਂ ਸੰਤੁਸ਼ਟ ਨਹੀਂ ਹੈਗੇ।
ਲੱਗ ਰਿਹਾ ਕਿ ਥ੍ਰੈਟ ਮਿਲਣੇ ਸ਼ੁਰੂ ਹੋ ਗਏ ਨੇ ਕਿ ਇਲੈਕਸ਼ਨਾਂ ਦੇ ਵਿੱਚ, ਕਿ ਇੱਕ ਪਾਸੇ ਕਿਹਾ ਜਾ ਰਿਹਾ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਕਰਾਵਾਂਗੇ ਤੇ ਦੂਜੇ ਪਾਸੇ ਥ੍ਰੈਟ ਮਿਲਣੇ।
ਦੇਖੋ ਜੀ, ਇਹ ਬਹੁਤ ਹੀ ਪਟਿਆਲੇ ਦਾ ਜਿਹੜਾ ਸੁਭਾਗਿਆ ਹੈ, ਮੈਂ ਕਹੂੰਗਾ ਮਾੜੀ ਗੱਲ ਹੈ ਪਟਿਆਲੇ ਲਈ, ਇਹ ਪਟਿਆਲੇ ਦੇ ਲੋਕਾਂ ਲਈ ਮਾੜੀ ਗੱਲ ਹੈ, ਕਿਉਂਕਿ ਜਿਹੜਾ ਬੰਦਾ ਜਨਤਾ ਨੂੰ ਪਸੰਦ ਹੈ ਉਹ ਚੁਣ ਕੇ ਉਰੇ ਆਂਦਾ ਹੀ ਨਹੀਂ। ਧੱਕੇਬਾਜ਼ੀ ਕਰਕੇ ਲੋਕ ਉਰੇ ਪਹੁੰਚ ਜਾਂਦੇ ਹੈ ਤਾਂ ਬੜਾ ਹੀ ਮਾੜਾ ਇਫੈਕਟ ਹੈ, ਜਨਤਾ ਦਾ ਨੁਕਸਾਨ ਹੈ। ਅਸੀਂ ਅੱਜ ਨਹੀਂ ਤਾਂ ਕੱਲ ਲੜ ਲਾਂਗੇ, ਹੋਰ ਪਾਰਟੀਆਂ ਤੋਂ ਲੜ ਰਹੇ ਹਾਂ, ਭਾਰਤੀ ਜਨਤਾ ਪਾਰਟੀ ਤੋਂ ਇਲੈਕਸ਼ਨ ਲੜਨ ਦੀ ਅਸੀਂ ਐਪਲੀਕੇਸ਼ਨ ਦਿੱਤੀ ਹੈ, ਪਰ ਪਟਿਆਲਾ ਦੇ ਲੋਕਾਂ ਵਾਸਤੇ ਚੰਗਾ ਨਹੀਂ ਹੈ, ਕਿਉਂਕਿ ਲੋਕ ਜਿਹਨੂੰ ਚਾਹੁੰਦੇ ਆ ਉਹ ਤਾਂ ਉਰੇ ਆਂਦਾ ਨਹੀਂ, ਫਿਰ ਕੰਮ ਕੌਣ ਕਰਾਊਗਾ? ਫਿਰ ਉਹੀ ਜ਼ਬਰਦਸਤੀ ਜਿਹੜਾ ਬੰਦਾ ਥੋਪਿਆ ਜਾਂਦਾ ਉਹ ਕੰਮ ਨਹੀਂ ਕਰਵਾ ਸਕਦਾ। ਜਿਨ੍ਹਾਂ ਦਾ ਲੋਕਾਂ ਨਾਲ ਪਿਆਰ ਹੋਊਗਾ, ਸਹਿਚਾਰਾ ਹੋਊਗਾ, ਦੁੱਖ ਸੁੱਖ 'ਚ ਖੜਨ ਵਾਲਾ ਬੰਦਾ ਹੋਊਗਾ, ਉਹੀ ਇਲੈਕਸ਼ਨ ਜਿੱਤੇ ਤਾਂ ਕੰਮ ਵਧੀਆ ਕਰਵਾ ਸਕਦਾ ਵਾਰਡ ਦੇ ਵਿੱਚ। ਪਰ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਪਟਿਆਲੇ ਦੇ ਵਿੱਚ ਜਿਹੜਾ ਇਲੈਕਸ਼ਨ ਹੈ ਬੜੇ ਸ਼ਾਂਤਮਈ ਢੰਗ ਦੇ ਨਾਲ ਉਰੇ ਕਰਵਾਏ ਜਾਣ।
ਮੇਹਰ ਜੀ, ਛੋਟੇ ਸਾਹਿਬਜ਼ਾਦਿਆਂ ਦੇ ਵੀ ਦਿਨ ਆ ਗਏ ਨੇ ਤੇ ਐਡਵੋਕੇਟ ਧਾਮੀ ਸਾਹਿਬ ਜਿਹੜੇ ਐਸਜੀਪੀਸੀ ਪ੍ਰਧਾਨ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਲੈਕਸ਼ਨ ਡਿਲੇ ਕੀਤੇ ਜਾਣ। ਕੀ ਲੱਗ ਰਿਹਾ ਕਿ ਸਹੀ ਹੋਣਾ ਚਾਹੀਦਾ?
ਦੇਖੋ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜੇ ਦਿਨ ਹੈ, ਇਹ ਨਾ ਭੁੱਲਣਯੋਗ ਦਿਨ ਜਿਹੜਾ ਹੈ, ਦਸੰਬਰ ਦਾ ਮਹੀਨਾ ਜਿਹੜਾ ਹੈਗਾ ਉਹ ਚੱਲਣਾ ਹੈਗਾ, ਕਿਉਂਕਿ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ, ਦੀਵਾਰਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ। ਉਹ ਅੱਜ ਤੱਕ ਵੀ ਜਿਹੜਾ ਹੈ ਸਮਾਜ ਉਸ ਦੁੱਖ ਨੂੰ ਜਿਹੜਾ ਹੈ ਭੁੱਲ ਨਹੀਂ ਪਾਇਆ, ਕਿਉਂਕਿ ਉਹ ਭੁੱਲਣਯੋਗ ਦੁੱਖ ਨਹੀਂ ਹੈ। ਮੈਂ ਕਹਾਂਗਾ ਜਿੱਥੇ ਪੰਜਾਬ ਸਰਕਾਰ ਨੇ 2 ਸਾਲ ਤੋਂ ਵੀ ਵੱਧ ਦਾ ਜਿਹੜਾ ਹੈ ਟਾਈਮ ਨਗਰ ਨਿਗਮ ਚੋਣਾਂ ਦਾ ਕੱਢਤਾ, ਤੇ ਅਗਰ ਤੁਸੀਂ 10 ਦਿਨ ਹੋਰ ਕੱਢ ਦਿਓਗੇ ਤਾਂ ਕੋਈ ਫਰਕ ਨਹੀਂ ਹੈਗਾ।
ਤੁਹਾਨੂੰ ਚਾਹੀਦਾ ਹੈ ਕਿ ਅਗਲੇ ਸਾਲ 2025 ਦੇ ਪਹਿਲੇ ਹਫਤੇ ਦੇ ਵਿੱਚ ਤੁਸੀਂ ਇਲੈਕਸ਼ਨ ਕਰਾਓ। ਜਿਹੜੇ ਇਹ ਦਿਨ ਹੈ, ਇਹਨਾਂ ਦਿਨਾਂ ਦੇ ਵਿੱਚ ਦੇਖੋ, ਹੁਣ ਅਗਰ ਅਸੀਂ ਕਾਰਪੋਰੇਸ਼ਨ ਦੇ ਇਲੈਕਸ਼ਨ ਲੜਾਂਗੇ, ਢੋਲ ਢਮਾਕੇ ਵੀ ਵੱਜਣਗੇ, ਨਾਰੇ ਵੀ ਲਗਾਏ ਜਾਣਗੇ, ਜਿੰਦਾਬਾਦ ਮੁਰਦਾਬਾਦ ਵੀ ਹੋਏਗੀ। ਤਾਂ ਮੈਂ ਕਹਿੰਦਾ ਕਿ ਇਹ ਜਿਹੜਾ ਹੈ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆਪਾਂ ਨੂੰ ਇਲੈਕਸ਼ਨ ਨਹੀਂ ਕਰਾਉਣੇ ਚਾਹੀਦੇ ਸੀ। ਜੋ ਐਸਜੀਪੀਸੀ ਨੇ ਸਰਕਾਰ ਤੋਂ ਮੰਗ ਕਰੀ ਹੈ ਕਿ ਇਹ ਚੋਣਾਂ ਨੂੰ ਅੱਗੇ ਕਰਿਆ ਜਾਵੇ, ਮੈਂ ਕਹਿੰਦਾ ਬਿਲਕੁਲ ਸਹੀ ਮੰਗ ਹੈ। ਹਰ ਜਨਮਾਨਸ ਦੀ ਇਹ ਅਪੀਲ ਹੈ ਪੰਜਾਬ ਸਰਕਾਰ ਨੂੰ ਕਿ ਜਿਹੜਾ ਤੁਸੀਂ ਇਹ ਇਲੈਕਸ਼ਨਾਂ ਦਾ ਦਿਨ ਇਹ 21 ਤਰੀਕ ਡਿਸਾਈਡ ਕਰੀ ਹੈ, ਇਸ ਨੂੰ ਬਦਲ ਕੇ ਤੁਸੀਂ ਅਗਲੇ ਸਾਲ ਦੀ ਕੋਈ ਵੀ ਤਰੀਕ ਨਿਰਧਾਰਿਤ ਕਰੋ। ਚੋਣਾਂ ਦਾ ਦੇਖੋ ਕਰਾ ਹੀ ਲੈਣੀ ਹੈ ਤੁਸੀਂ, ਪਹਿਲੇ ਹੀ ਬੜੀ ਔਖੀ ਕਰਾ ਰਹੇ ਹੋ ਚੋਣਾਂ, ਤਾਂ ਅੱਗੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਚੋਣਾਂ ਕਰਾ ਸਕਦੇ ਹੋ। ਇਹ ਮਹੀਨਾ ਦਸੰਬਰ ਦਾ ਜਿਹੜਾ ਮਹੀਨਾ ਹੈ, ਇਹ ਤੁਹਾਨੂੰ ਇਲੈਕਸ਼ਨਾਂ ਨਹੀਂ ਕਰਾਉਣੀ ਚਾਹੀਦੀ।
ਹੋਰ ਵੀ ਕੈਂਡੀਡੇਟ ਹੈ। ਵੀਰ ਜੀ, ਕਿਹੜੀ ਪਾਰਟੀ ਵੱਲੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ?
ਸ਼੍ਰੋਮਣੀ ਅਕਾਲੀ ਦਲ ਤੋਂ ਜੀ।
ਕੀ ਲੱਗ ਰਿਹਾ ਕਿ ਨਿਰਪੱਖ ਚੋਣਾਂ ਹੋਣਗੀਆਂ, ਜਿਸ ਤਰ੍ਹਾਂ ਕਿ ਹੁਣ ਇੱਕੋ ਦਮ ਹੀ ਇਹ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ?
ਦੇਖੋ, ਜਿਹੜੀ ਸਾਡੀ ਮੰਗ ਆ, ਹੋਣੀ ਤਾਂ ਇਹ ਚਾਹੀਦਾ ਵੀ ਨਿਰਪੱਖ ਹੋਣੇ ਚਾਹੀਦੇ, ਪਰ ਲੇਕਿਨ ਇਹ ਜਿਹੜੀ ਪਾਰਟੀ ਹੈਗੀ ਆਮ ਆਦਮੀ ਪਾਰਟੀ, ਇਹ ਬਹੁਤ ਬੌਖਲਾਹਟ ਦੇ ਵਿੱਚ ਆਈ ਹੋਈ ਹੈਗੀ। ਇਹਨਾਂ ਨੇ ਬਹੁਤ ਹੀ ਜ਼ਿਆਦਾ, ਇਹ ਤਾਂ ਪਹਿਲਾਂ ਚਾਹੁੰਦੇ ਹੀ ਨਹੀਂ ਸੀਗੇ ਵੀ ਇਲੈਕਸ਼ਨ ਹੋਣ, ਪਰ ਲੇਕਿਨ ਜੋ ਭਰਾ ਸਾਡੇ ਪਹਿਲਾਂ ਵੀ ਕਹਿ ਕੇ ਹਟੇ ਨੇ ਵੀ ਇਹ ਜਿਹੜਾ ਦਸੰਬਰ ਦਾ ਮਹੀਨਾ ਹੁੰਦਾ ਸ਼ਹੀਦੀ ਦਿਹਾੜੇ ਦਾ ਹੈਗਾ ਵੀ ਇਹਦੇ ਨਾਲ ਨੇ ਚੋਣ ਨਹੀਂ ਕਰਾਉਣੀ ਚਾਹੀਦੀ, ਟਾਈਮ ਅੱਗੇ ਅਗਲੇ ਸਾਲ 'ਚ ਕਰਨਾ ਚਾਹੀਦਾ ਸੀਗਾ। ਪਰ ਲੇਕਿਨ ਜੋ ਚੱਲ ਪਿਆ, ਹੁਣ ਲੜਾਂਗੇ ਇਲੈਕਸ਼ਨ।
ਕੀ ਲੱਗ ਰਿਹਾ ਕਿ ਸ਼ਾਂਤਮਈ ਤਰੀਕੇ ਨਾਲ ਕਿ ਬੂਥ ਕੈਪਚਰਿੰਗ ਵਗੈਰਾ ਨਹੀਂ ਹੋਏਗੀ ਕਿਤੇ, ਜਿਹੜਾ ਕਿ ਮੰਗ ਕੀਤੀ ਜਾ ਰਹੀ ਕਿ ਲੋਕ ਜਿਹੜੇ ਹੈਗੇ ਨੇ ਉਹ ਸਹੀ ਬੰਦੇ ਨੂੰ ਚੋਣ ਲੜਨ?
ਦੇਖੋ, ਗੱਲ ਤਾਂ ਇਹ ਹੁੰਦੀ ਹੈ ਜੀ, ਇਹ ਤਾਂ ਜਿਹਦੀ ਸਰਕਾਰ ਉਹਦਾ ਹੀ ਹੁੰਦਾ ਹੈ, ਠੀਕ ਹੈ ਨਾ ਜੀ। ਆਪਾਂ ਨੂੰ ਪਤਾ, ਚਲੋ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਆ, ਅਸੀਂ ਪੁਰਾਣੇ ਲੱਗੇ ਹੋਏ ਆ ਅਕਾਲੀ ਦਲ ਦੇ ਨਾਲ। ਅਸੀਂ ਤਾਂ ਇਹੀ ਚਾਹੁੰਦੇ ਹਾਂ, ਦੇਖੋ ਆਪਣਾ ਭਾਈਚਾਰਾ ਆਪਾਂ ਕਾਇਮ ਰੱਖੀਏ ਤੇ ਐਮਸੀ ਦੇ ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿਣਗੇ। ਮੇਰਾ ਇਹੀ ਹੈ, ਸਾਰੇ ਸ਼ਾਂਤੀ ਨਾਲ ਆਪਣੀ ਪੋਲਿੰਗ ਕਰਾਉਣ, ਤਰੀਕੇ ਸਿਰ ਪੋਲਿੰਗ ਹੋਣੀ ਚਾਹੀਦੀ ਹੈ, ਇਮਾਨਦਾਰੀ ਨਾਲ ਪੋਲਿੰਗ ਹੋਣੀ ਚਾਹੀਦੀ ਹੈ। ਲੇਕਿਨ ਮੇਰੀ ਇਹੀ ਮੰਗ ਸੀ ਕਿ ਇਸ ਮਹੀਨੇ ਇਲੈਕਸ਼ਨ ਨਹੀਂ ਹੋਣੇ ਚਾਹੀਦੇ ਸੀਗੇ, ਕਿਉਂਕਿ ਇਹ ਐਡੀਆਂ ਕੁਰਬਾਨੀਆਂ ਦੇ ਮਹੀਨੇ ਨੇ। ਮੇਰੀ ਇਹੀ ਬੇਨਤੀ ਹੈ ਕਿ ਚਲੋ ਹੁਣ ਜੇ ਕਹਿ ਰਹੇ ਨੇ, ਇਹਨਾਂ ਨੂੰ ਆਪ ਨਹੀਂ ਸਮਝ ਆ ਰਿਹਾ ਹੈਗਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿ ਕਿੱਥੋਂ ਕਿਵੇਂ ਕੀ ਸਟਾਰਟ ਕਰੀਏ। ਇਹਨਾਂ ਦੇ ਇੱਕ ਵਾਰਡ 'ਚ 20 20 30 30 ਕੈਂਡੀਡੇਟ ਨੇ, ਇੰਨਾ ਹਾਲ ਖਰਾਬ ਹੋਇਆ ਪਿਆ। ਚਲੋ, thank you.
ਬਹੁਤ ਹੀ ਜਿਹੜਾ ਹੈਗਾ ਸਾਰੇ ਜਿਹੜੇ ਹੋਰ ਵੀ ਕੈਂਡੀਡੇਟ ਨੇ ਅਲੱਗ-ਅਲੱਗ ਜਿਹੜੇ ਦਾਅਵੇ ਕਰ ਰਹੇ ਨੇ ਕਿ ਅਸੀਂ ਜਿਹੜਾ ਹੈਗਾ ਨਿਰਪੱਖ ਜਿਹੜੀ ਚੋਣਾਂ ਚਾਹੁੰਦੇ ਹਾਂ, ਪਰ ਜਿਹੜੇ ਕਿ ਇਸ ਮਹੀਨੇ ਦੇ ਵਿੱਚ ਇਲੈਕਸ਼ਨ ਨਹੀਂ ਹੋਣੇ ਚਾਹੀਦੇ ਹੈਗੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਲੋਕ ਜਿਹੜੇ ਹੈਗੇ ਨੇ ਇੱਥੇ ਆਪਣੇ ਨੋਮੀਨੇਸ਼ਨ ਫਾਰਮ ਭਰਨ ਵਾਸਤੇ ਇੱਥੇ ਪਹੁੰਚ ਰਹੇ ਨੇ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਸਵੇਰ ਤੋਂ ਹੀ ਜਿਹੜਾ ਹੈਗਾ ਕਿ ਇੱਥੇ ਭੀੜ ਹੋਣੀ ਸ਼ੁਰੂ ਹੋ ਗਈ ਹੈ। ਲੋਕ ਜਿਹੜੇ ਕਿ ਨੋਮੀਨੇਸ਼ਨ ਫਾਰਮ ਇੱਥੇ ਵਾਸਤੇ ਭਰਨੇ ਸ਼ੁਰੂ ਕਰ ਦਿੱਤੇ ਨੇ ਤੇ ਆਪਣੇ ਫਾਰਮਾਂ ਦੇ NOC ਜਿਹੜੇ ਹੈਗੇ ਉਹ ਲੈਣ ਵਾਸਤੇ ਇੱਥੇ ਪਹੁੰਚ ਰਹੇ ਨੇ। ਸਾਡੇ ਨਾਲ ਹੋਰ ਵੀ ਕੈਂਡੀਡੇਟ ਮੌਜੂਦ ਨੇ। ਵੀਰ ਜੀ, ਕਿਹੜੀ ਪਾਰਟੀ ਤੋਂ ਅੱਜ ਜਿਹੜਾ NOC ਤੁਸੀਂ ਲੈਣ ਵਾਸਤੇ?
ਕਾਂਗਰਸ ਪਾਰਟੀ।
ਕਿਹੜੇ ਵਾਰਡ ਦੇ ਵਿੱਚੋਂ ਜਿਹੜਾ ਇਲੈਕਸ਼ਨ ਲੜੋਗੇ ਤੇ ਕੀ ਲੱਗ ਰਿਹਾ ਕਿ ਨਿਰਪੱਖ ਚੋਣਾਂ ਹੋ ਸਕਦੀ
ਵਾਰਡ ਨੰਬਰ 35 ਤੋਂ ਜੀ। ਪ੍ਰਸ਼ਾਸਨ ਤੋਂ ਪੂਰੀ ਉਮੀਦ ਹੈ ਜੀ।
ਹੈ? ਕੀ ਇਹ ਧੱਕਾ ਨਹੀਂ ਹੋਏਗਾ ਕੋਈ?
ਨਹੀਂ, ਐਸਾ ਕੋਈ ਗੱਲ ਨਹੀਂ।
ਜਿਹੜੇ ਲੋਕ ਨੇ ਕਿ ਸਹੀ ਤਰੀਕੇ ਨਾਲ ਜਿਤਾ ਕੇ ਤੁਹਾਨੂੰ ਵੋਟ ਪਾਉਣਗੇ?
ਬਿਲਕੁਲ ਜੀ, ਉਮੀਦ ਕਰਦੇ ਹਾਂ ਲੋਕਾਂ ਤੋਂ।
ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਤੁਸੀਂ ਜਿਹੜੇ ਹੈਗੇ ਕਿ ਵਿਚਰੋਗੇ ਲੋਕਾਂ ਦੇ?
ਦੇਖੋ, ਵਾਰਡ ਦੇ ਵਿੱਚ ਬਹੁਤ ਸਾਰੇ ਕੰਮ ਐਸੇ ਹੈ ਜਿਹੜੇ ਪੈਂਡਿੰਗ ਪਏ ਆ, ਜਿਵੇਂ ਕਿ ਸਟਰੀਟ ਲਾਈਟ, ਗਲੀਆਂ, ਨਾਲੀਆਂ, ਸੀਵਰੇਜ, ਬਹੁਤ ਪੈਂਡਿੰਗ ਕੰਮ ਹੈ।
ਪੈਂਡਿੰਗ ਪਹਿਲੇ ਸਰਕਾਰ ਦੇ ਟਾਈਮ 2 ਸਾਲ ਹੋ ਗਏ, ਵਾਰਡ ਸੁੰਨਾ ਸੀ, ਕੋਈ ਕੰਮ ਵਗੈਰਾ ਹੋਇਆ ਨਹੀਂ?
ਨਹੀਂ, ਕੋਈ ਕੰਮ ਨਹੀਂ ਹੋਇਆ ਜੀ, ਸਾਰੇ ਨਹੀਂ ਸੀ, ਸਾਰਾ ਵਾਰਡ ਪਰੇਸ਼ਾਨ ਹੈ।
ਤੇ ਹੁਣ ਲੱਗ ਰਿਹਾ ਕਿ ਕੰਮ ਹੋਣਗੇ ਅੱਗੇ ਜਾ ਕੇ?
ਬਿਲਕੁਲ ਕਰਾਂਗੇ ਜੀ, ਅਸੀਂ ਕੰਮ ਕਰਾਂਗੇ ਜੇ ਜਨਤਾ ਸਾਨੂੰ ਸਮਰਥਨ ਦੇ।
ਤਾਂ ਬਿਲਕੁਲ ਹੀ ਜਿਹੜੇ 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 ਕੰਮਾਂ ਨੂੰ ਲੈ ਕੇ ਜਿਹੜੇ ਇਲੈਕਸ਼ਨ ਲੜੇ ਕਾਂਗਰਸ ਪਾਰਟੀ ਦੇ ਨੇ, ਚਾਹੇ ਬੀਜੇਪੀ, ਅਕਾਲੀ ਦਲ, ਆਮ ਆਦਮੀ ਪਾਰਟੀ ਦੇ ਵੀ ਵਰਕਰਾਂ ਨੇ ਜਿਹੜਾ ਕਿਹਾ ਕਿ ਅਸੀਂ ਕੰਮ ਜ਼ਰੂਰ ਕਰਾਵਾਂਗੇ ਤੇ ਨਾਲ ਹੀ ਲੋਕਾਂ ਨੇ ਕਿਹਾ ਕਿ ਜਿਹੜੇ ਇਸ ਮਹੀਨੇ ਜਿਹੜੇ ਹੈਗੇ ਇਲੈਕਸ਼ਨ ਨਹੀਂ ਹੋਣੇ ਚਾਹੀਦੇ। ਨਗਰ ਨਿਗਮ ਇਸ ਵੇਲੇ ਖੜੇ ਹੋਏ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਵੱਖ-ਵੱਖ ਜਿਹੜੇ ਲੋਕ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਕਿ ਆਪਣੇ ਜਿਹੜੇ NOC ਲੈਣ ਵਾਸਤੇ ਤੇ ਨੋਮੀਨੇਸ਼ਨ ਦਾਖਲ ਕੀਤੇ ਜਾਣਗੇ ਤੇ ਉਹਨਾਂ ਵੱਲੋਂ ਜਿਹੜੇ ਇਲੈਕਸ਼ਨ ਲੜੇ ਜਾਣਗੇ। ਹੁਣ ਦੇਖਣਾ ਹੋਏਗਾ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਹੋਰ ਜਿਹੜੇ ਇਲੈਕਸ਼ਨ ਲੜੇ ਜਾਣਗੇ ਤੇ ਨਿਰਪੱਖ ਚੋਣਾਂ ਹੁੰਦੀਆਂ ਨੇ ਜਾਂ ਕੋਈ ਧੱਕਾ ਮੁੱਕੀ ਹੁੰਦੀ ਹੈ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਕੰਬੋਜ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।